ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ semester second semester second Punjab University Chandigarh ਦੇ ਲਈ ਜਿਹੜੇ ਕਿ ਆਪਾਂ ਇੰਗਲਿਸ਼ ਕੰਪਲਸਰੀ ਇੰਗਲਿਸ਼ ਕੰਪਲਸਰੀ ਦਾ ਪਾਸਿੰਗ ਫਾਰਮੂਲਾ ਲੈ ਕੇ ਆਏ ਹਾਂ ਵੀ ਕਿਵੇਂ ਤੁਸੀਂ ਆਪਣੀ ਸ਼ਾਰਟ ਟਾਈਮ ਦੇ ਵਿੱਚ ਤਿਆਰੀ ਕਰਨੀ ਹੈ ਤੇ ਤੁਸੀਂ ਜਿਹੜੇ ਕਿਹੜੇ ਕਿਹੜਾ ਪਾਰਟ ਆ ਜਿਹੜੇ ਕਿ ਯਾਦ ਕਰਕੇ ਆਣ ਵਧੀਆ ਐਗਜ਼ਾਮ ਦੇ ਵਿੱਚੋਂ ਪਾਸ ਹੋ ਸਕਦੇ ਹੋ। ਸੋ ਕਿੰਨੇ ਪ੍ਰੋਜ਼ ਕਰਨੇ ਨੇ, ਕੀ ਗ੍ਰਾਮਰ ਦਾ ਪਾਰਟ ਆ, ਉਹ ਸਭ ਕੁਝ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਤੁਹਾਡਾ ਜਿਹੜੇ ਇੰਗਲਿਸ਼ ਦਾ ਸਿਲੇਬਸ ਆਲਰੇਡੀ ਆਪਣੇ ਚੈਨਲ ਤੇ ਅਪਲੋਡ ਆ, ਤਾਂ ਤੁਸੀਂ ਜਿਹੜੇ ਵੀਡੀਓਜ਼ ਦੇਖਣ ਦੇ ਲਈ Toor study classes channel ਨੂੰ YouTube ਤੇ ਸਰਚ ਕਰੋ। ਫਿਰ ਉਸ ਤੋਂ ਬਾਅਦ ਪਲੇਲਿਸਟ ਦੇ ਵਿੱਚ ਆਓ। ਪਲੇਲਿਸਟ ਨੂੰ ਤੁਸੀਂ ਨੀਚੇ ਸਕਰੋਲ ਕਰਨਾ, ਤੁਹਾਨੂੰ ਸਮੈਸਟਰ ਸੈਕਿੰਡ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸਮੈਸਟਰ ਸੈਕਿੰਡ ਦੀ ਪਲੇਲਿਸਟ ਮਿਲੂਗੀ। ਦੇਖੋ, ਇਹਦੇ ਵਿੱਚ ਤਾਂ ਹੈਗਾ ਸਮੈਸਟਰ ਸੈਕਿੰਡ ਪਲੇਲਿਸਟ ਦੇ ਵਿੱਚ ਹਿਸਟਰੀ ਤੇ ਪੋਲੀਟੀਕਲ ਸਾਇੰਸ ਦੇ ਵੀਡੀਓਜ਼ ਨੇ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਤੇ ਫਿਰ ਨੀਚੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਮੈਸਟਰ ਸੈਕਿੰਡ, ਇਹਦੇ ਵਿੱਚ ਦੇਖੋ ਸਾਰੇ ਪ੍ਰੋਜ਼ ਕਰਵਾਏ ਹੋਏ ਨੇ ਤੇ ਸਾਰੇ ਕੁਐਸਚਨਸ ਦਾ ਓਨਲੀ ਵਨ ਆਨਸਰ ਕਰਵਾਇਆ ਹੋਇਆ। ਕਿਸੇ ਵੀ ਪ੍ਰੋਜ਼ ਦਾ ਨਹੀਂ ਹੈਗਾ ਵੀ ਕਿ ਤੁਸੀਂ ਜਿਵੇਂ ਪ੍ਰੋਜ਼ ਦੇ ਵਿੱਚ ਚਾਰ ਚਾਰ ਪੰਜ ਪੰਜ ਕੁਐਸਚਨ ਹੁੰਦੇ ਨੇ, ਤੁਸੀਂ ਕੋਈ ਚਾਰ ਚਾਰ ਪੰਜ ਪੰਜ ਕੁਐਸਚਨ ਨਹੀਂ ਯਾਦ ਕਰਨੇ ਹੈਗੇ, ਓਨਲੀ ਵਨ ਵਨ ਕੁਐਸਚਨ ਕਰਵਾਇਆ ਹੋਇਆ ਆਪਾਂ ਨੇ। ਤੇ ਜਿਵੇਂ ਪੋਇਮ ਪੋਇਮ ਦੇ ਕੰਟੈਕਸਟ ਐਕਸਪਲੇਨੇਸ਼ਨ, ਉਹ ਵੀ ਜਿਵੇਂ ਹਰ ਇੱਕ ਪੋਇਮ ਦੇ ਸਿਰਫ ਦੋ ਦੋ ਤਿੰਨ ਤਿੰਨ ਕੁਐਸਚਨ ਕਰਵਾਏ ਹੋਏ ਆ, ਤਾਂ ਕਿ ਸਾਰੇ ਜਿਹੜਾ ਵੀ ਮਰਜ਼ੀ ਇਸ ਪੋਇਮ 'ਚੋਂ ਕੁਐਸਚਨ ਆ ਤੁਸੀਂ ਉਹਦੇ ਵਿੱਚ ਐਡ ਕਰ ਸਕਦੇ ਹੋ ਲਾਈਨਾਂ। ਤੇ ਕੰਟੈਕਸਟ ਐਕਸਪਲੇਨੇਸ਼ਨ ਵੀ ਉਸੇ ਜਿਹੜੀ ਪੋਇਮ ਆਪਾਂ ਕਰਵਾ ਰਹੇ ਹਾਂ ਉਹਦੇ ਵਿੱਚ ਹੀ, ਤੁਹਾਨੂੰ ਅਲੱਗ ਤੋਂ ਯਾਦ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕੁਐਸਚਨ ਹੀ ਸਮਝਾਏ ਹੋਏ ਨੇ ਕਿ ਅਗਰ ਇਹ ਵਾਲਾ ਪੈਰਾ ਆਉਂਦਾ ਕੰਟੈਕਸਟ ਐਕਸਪਲੇਨੇਸ਼ਨ ਦੇ ਵਿੱਚ ਤਾਂ ਤੁਸੀਂ ਇਹ ਵਾਲਾ ਆਨਸਰ ਲਿਖ ਦੇਣਾ, ਤੇ ਜੇ ਇਹ ਵਾਲਾ ਕਰਨਾ ਤਾਂ ਫਿਰ ਇਹ ਵਾਲਾ ਆਨਸਰ ਲਿਖ ਦੇਣਾ। ਉਹ ਸਾਰਾ ਇਹਦੇ ਵਿੱਚ ਕਰਵਾਇਆ ਹੋਇਆ। ਸੋ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵੀ ਨੇ ਇਹਦੇ ਵਿੱਚ, ਤੇ ਸਪੈਸ਼ਲੀ ਗ੍ਰਾਮਰ ਪੋਰਸ਼ਨ ਸਾਰਾ ਸੋਲਵ ਕੀਤਾ ਹੋਇਆ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਟੈਲੀਫੋਨ ਕਨਵਰਸੇਸ਼ਨ ਨੇ ਸਾਰੇ ਨੇ, ਤੇ ਪਰਸਨਲ ਲੈਟਰ ਕਿਵੇਂ ਕਰਨੀ ਹੈ ਉਹ ਵੀ ਆਪਾਂ ਨੇ ਇਹਦੇ ਵਿੱਚ ਸਮਝਾਇਆ ਹੋਇਆ। ਇੰਗਲਿਸ਼ ਦਾ ਪਾਸਿੰਗ ਫਾਰਮੂਲਾ ਪਿਛਲੇ ਸਾਲ ਆਪਾਂ ਵੀਡੀਓ ਅਪਲੋਡ ਕੀਤੀ ਸੀ। ਟਰਾਂਸਲੇਸ਼ਨ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਤੇਈ ਤੱਕ ਦੀ, ਤੇ ਪਰਸਨਲ ਲੈਟਰ ਕਿਵੇਂ ਕਰਨੀ ਨੇ, ਇਹਦੇ ਵਿੱਚ ਕੁਝ ਇੰਪੋਰਟੈਂਟ ਲਾਈਨਸ ਨੇ ਜਿਹੜੇ ਹਰ ਇੱਕ ਜਿਹੜੀ ਮਰਜ਼ੀ ਜਿਹੜੀ ਆਉਂਦੀ ਹੈ ਤੁਹਾਨੂੰ ਲੈਟਰ ਉਹਦੇ ਵਿੱਚ ਤੁਸੀਂ ਐਡ ਕਰ ਸਕਦੇ ਹੋ। ਤੇ ਦੋ ਹਜ਼ਾਰ ਸੋਲਾਂ ਤੋਂ ਤੇਈ ਤੱਕ ਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਦੀ ਗ੍ਰਾਮਰ, ਜਿਹਦੇ ਵਿੱਚ ਸਿਨੋਨੀਅਮਸ, ਪ੍ਰੈਪੋਜੀਸ਼ਨ, ਠੀਕ ਹੈ, ਕੰਜੰਕਸ਼ਨ, ਕਿਉਂਕਿ ਅਕਸਰ ਗ੍ਰਾਮਰ ਰਿਪੀਟ ਹੁੰਦੀ ਹੁੰਦੀ ਆ। ਸੋ ਇਹ ਹੈਗਾ ਪੇਪਰ ਦੀ ਆਨਸਰ ਕੀ, ਠੀਕ ਹੈ, ਪੇਪਰ ਨੇ ਜਿਹੜੇ ਰੈਗੂਲਰ ਤੇ ਪ੍ਰਾਈਵੇਟ ਦੇ ਲਈ। ਤੇ ਸ਼ਾਂਤੀ ਗੈਸ ਪੇਪਰ ਵੀ ਆਲਰੇਡੀ ਚੈਨਲ ਤੇ ਅਪਲੋਡ ਕੀਤਾ ਹੋਇਆ, ਤੇ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਪੇਪਰ ਹੋਇਆ ਸੀ ਉਹਦੀ ਆਨਸਰ ਕੀ ਵੀ ਅਪਲੋਡ ਕਰ ਰੱਖੀ ਹੈ। ਸੋ ਤੁਸੀਂ ਇੱਥੋਂ ਆਪਣੀ ਸਾਰੀ ਤਿਆਰੀ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਪਾਸਿੰਗ ਫਾਰਮੂਲਾ।
रियल के वन लीटर पैक पर अब पाइए रियल टू फिफ्टी।
ਹਾਂਜੀ, ਤੁਹਾਨੂੰ ਪੇਪਰ ਨੂੰ ਪਾਸ ਕਰਨ ਲਈ ਜਿਹੜੇ ਮਾਰਕਸ ਚਾਹੀਦੇ ਨੇ ਪੰਤਾਲੀ, ਟੋਟਲ ਫੋਰਟੀ ਫਾਈਵ ਮਾਰਕਸ ਦਾ ਤੁਹਾਡਾ ਪੇਪਰ ਹੋਣਾ, ਜਿਹਦੇ ਵਿੱਚ ਤੁਹਾਡੇ ਪਾਸਿੰਗ ਸਕੋਰ ਹੈਗੇ ਨੇ ਸਿਕਸਟੀਨ, ਸੋਲਾਂ ਅੰਕ ਚਾਹੀਦੇ ਨੇ ਤੁਹਾਨੂੰ ਪੇਪਰ ਨੂੰ ਪਾਸ ਕਰਨ ਲਈ। ਇਹਦੇ ਵਿੱਚ ਜਿਹੜਾ ਪੋਇਟਰੀ ਸੈਕਸ਼ਨ ਤੁਸੀਂ ਜ਼ਰੂਰ ਕਰਨਾ। ਪੋਇਟਰੀ ਸੈਕਸ਼ਨ ਦੇ ਵਿੱਚ ਤੁਹਾਡੇ ਫੋਰ ਪੋਇਮਸ ਨੇ, ਫੋਰ 'ਚੋਂ ਤੁਸੀਂ ਕੋਈ ਤਿੰਨ ਪੋਇਮਾਂ ਕਰ ਲਓ, ਕੋਈ ਵੀ ਤਿੰਨ ਪੋਇਮਾਂ ਯਾਦ ਕਰ ਲਓ ਤੁਸੀਂ, ਕੋਈ ਤਿੰਨ, ਚਾਹੇ ਫਸਟ ਥ੍ਰੀ ਚਾਹੇ ਲਾਸਟ ਥ੍ਰੀ। ਉਹਦੇ ਵਿੱਚ ਤੁਹਾਨੂੰ ਪੋਇਟਰੀ ਸੈਕਸ਼ਨ ਆ ਜਿਹੜੇ ਕਿ ਪੰਦਰਾਂ ਅੰਕਾਂ ਦਾ ਆਉਣਾ। ਦੇਖੋ, ਪਹਿਲਾਂ ਤਾਂ ਇੱਕ ਪੋਇਟਰੀ ਦੇ ਵਿੱਚੋਂ ਤੁਹਾਨੂੰ ਕੁਐਸਚਨ ਆਨਸਰ ਆਉਣਗੇ, ਜਿਹੜੇ ਕੁਐਸਚਨ ਆਨਸਰ ਪੰਜ ਆਉਣਗੇ। ਅਗਰ ਤੁਸੀਂ ਤਿੰਨ ਪੋਇਮਾਂ ਯਾਦ ਕੀਤੇ ਹੋਣ ਤਾਂ ਬਹੁਤ ਵਧੀਆ ਗੱਲ ਹੈ, ਠੀਕ ਹੈ, ਤੁਸੀਂ ਕਰ ਸਕਦੇ ਹੋ। ਕੁਐਸਚਨ ਆਨਸਰ ਤਾਂ ਦੋ ਪੋਇਮਾਂ ਦੇ ਵੀ ਯਾਦ ਕਰ ਸਕਦੇ ਹੋ, ਕਿਉਂਕਿ ਪੰਜ ਕੁਐਸਚਨ ਆਉਣੇ, ਤੁਸੀਂ ਦੋ ਹੀ ਕਰਨੇ ਨੇ। ਚਲੋ ਤੁਸੀਂ ਤਿੰਨ ਕਰ ਲਿਓ, ਕਿਉਂਕਿ ਉਹੀ ਤੁਹਾਨੂੰ ਕੰਟੈਕਸਟ ਐਕਸਪਲੇਨੇਸ਼ਨ ਦੇ ਵਿੱਚ ਕੰਮ ਆ ਜਾਣਗੇ। ਤਿੰਨ ਪੋਇਮਾਂ ਕਰੋ, ਠੀਕ ਹੈ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਪੰਜ ਕੁਐਸਚਨ ਆਉਣਗੇ, ਤੁਸੀਂ ਕੋਈ ਦੋ ਕਰਨੇ ਹੋਣਗੇ। ਹਰ ਕੁਐਸਚਨ ਤੁਹਾਡਾ ਜਿਹੜੇ ਕਿ ਇਹ ਜਿਹੜਾ ਹੋਊਗਾ ਟੂ ਪੁਆਇੰਟ ਫਾਈਵ ਫਾਈਵ ਦਾ ਹੋਊਗਾ, ਮਤਲਬ ਕਿ ਢਾਈ ਢਾਈ ਅੰਕਾਂ ਦਾ ਇੱਕ ਕੁਐਸਚਨ ਹੋਊਗਾ। ਪੰਜ ਅੰਕਾਂ ਦੇ ਹੋ ਗਏ ਤੁਹਾਡੇ ਜਿਹੜੇ ਕਿ ਇਹ ਪੋਇਟਰੀ ਚੋਂ ਕੁਐਸਚਨ। ਫਿਰ ਤੁਹਾਨੂੰ ਕੰਟੈਕਸਟ ਐਕਸਪਲੇਨੇਸ਼ਨ ਇਹ ਪ੍ਰੋਜ਼ ਚੋਂ ਵੀ ਆਉਣੀ ਹੈ ਅਤੇ ਕੰਟੈਕਸਟ ਐਕਸਪਲੇਨੇਸ਼ਨ ਤੁਹਾਨੂੰ ਪੋਇਮ ਚੋਂ ਵੀ ਆਉਣੀ ਆ। ਪੋਇਮ ਚੋਂ ਵੀ ਤੁਹਾਨੂੰ ਦੋ ਆਉਣਗੇ ਅਤੇ ਪ੍ਰੋਜ਼ ਚੋਂ ਵੀ ਦੋ ਆਉਣਗੇ। ਦੋ ਹੀ ਕੰਟੈਕਸਟ ਐਕਸਪਲੇਨੇਸ਼ਨ ਪ੍ਰੋਜ਼ 'ਚੋਂ ਆਉਣਗੇ, ਦੋ ਹੀ ਕੰਟੈਕਸਟ ਐਕਸਪਲੇਨੇਸ਼ਨ ਤੁਹਾਨੂੰ ਜਿਹੜੇ ਪੋਇਮ 'ਚੋਂ ਆਉਣਗੇ, ਮਤਲਬ ਕਿ ਟੋਟਲ ਚਾਰ ਹੋ ਗਏ। ਚਾਰਾਂ 'ਚੋਂ ਤੁਸੀਂ ਦੋ ਕਰਨੇ ਨੇ। ਤਾਂ ਇੱਥੇ ਸਭ ਤੋਂ ਵਧੀਆ ਤੁਹਾਡੇ ਕੋਲ ਪੁਆਇੰਟ ਹੈ ਕਿ ਤੁਸੀਂ ਪੋਇਮ ਦੇ ਹੀ ਕਰ ਲਓ ਜਾਂ ਪ੍ਰੋਜ਼ ਦੇ ਹੀ ਕਰ ਲਓ। ਪੋਇਮ ਦੇ ਕਰਨੇ ਸੌਖੇ ਨੇ, ਕਿਉਂਕਿ ਇੱਥੇ ਕੁਐਸਚਨ ਆਨਸਰ ਵੀ ਤੁਹਾਡੇ ਪੰਦਰਾਂ ਅੰਕਾਂ ਦੀ ਤਿਆਰੀ ਹੋ ਜੂਗੀ ਪੋਇਟਰੀ ਸੈਕਸ਼ਨ ਦੇ ਵਿੱਚੋਂ। ਤਾਂ ਤੁਸੀਂ ਤਾਂ ਤੁਸੀਂ ਜੇ ਪੋਇਮ ਦੇ ਵਿੱਚੋਂ ਯਾਦ ਕਰ ਲਓਗੇ, ਪੋਇਟਰੀ ਸੈਕਸ਼ਨ ਦੇ ਵਿੱਚੋਂ, ਉੱਥੋਂ ਪੰਜ ਪੰਜ ਅੰਕਾਂ ਦੀ ਤੁਸੀਂ ਕੰਟੈਕਸਟ ਐਕਸਪਲੇਨੇਸ਼ਨ ਹੋ ਜੂਗੀ, ਤਾਂ ਇੱਥੇ ਤੁਹਾਡੇ ਟੈਨ ਮਾਰਕਸ ਹੋ ਜਾਣਗੇ। ਪੇਪਰ ਨੂੰ ਪਾਸ ਕਰਨ ਲਈ ਤੁਹਾਨੂੰ ਸੋਲਾਂ ਅੰਕ ਚਾਹੀਦੇ ਹਨ। ਸੋ ਪੋਇਟਰੀ ਸੈਕਸ਼ਨ ਤੁਹਾਡੇ ਪੰਦਰਾਂ ਅੰਕਾਂ ਦਾ ਪਿਆ। ਫਿਰ ਉਸ ਤੋਂ ਬਾਅਦ ਤੁਸੀਂ ਅਗਰ ਤੁਸੀਂ ਪ੍ਰੋਜ਼ ਨਹੀਂ ਵੀ ਕਰਨੇ ਤਾਂ ਤੁਸੀਂ ਛੱਡ ਵੀ ਸਕਦੇ ਹੋ। ਜੇ ਪ੍ਰੋਜ਼ ਕਰਨੇ ਨੇ ਤਾਂ ਤੁਹਾਨੂੰ ਪ੍ਰੋਜ਼ ਦੇ ਵਿੱਚੋਂ ਕੁਐਸਚਨ ਆਉਣਗੇ, ਜਿਹੜੇ ਕਿ ਤੁਸੀਂ ਕੋਈ ਤਿੰਨ ਪ੍ਰੋਜ਼ ਯਾਦ ਕਰ ਸਕਦੇ ਹੋ। ਪ੍ਰੋਜ਼ ਦੇ ਵਿੱਚੋਂ ਕੁਐਸਚਨਸ ਆਉਣਗੇ ਤੁਹਾਨੂੰ, ਤਿੰਨ ਆਉਣਗੇ, ਤਿੰਨ ਚੋਂ ਤੁਸੀਂ ਦੋ ਕਰਨੇ ਹੋਣਗੇ ਪ੍ਰੋਜ਼ ਦੇ ਵਿੱਚੋਂ ਕੁਐਸਚਨ। ਦੇਖੋ, ਪ੍ਰੋਜ਼ ਦੇ ਵਿੱਚੋਂ ਤਿੰਨ ਕੁਐਸਚਨ ਆਉਣਗੇ ਤੁਹਾਡੇ, ਚਾਰ ਪ੍ਰੋਜ਼ ਨੇ, ਚਾਰ ਪ੍ਰੋਜ਼ਾਂ ਦੇ ਵਿੱਚੋਂ ਤਿੰਨ ਕੁਐਸਚਨ ਆਉਣਗੇ, ਤਿੰਨ 'ਚੋਂ ਤੁਸੀਂ ਦੋ ਕਰਨੇ ਹੋਣਗੇ। ਹਰ ਕੁਐਸਚਨ ਤੁਹਾਡਾ ਸਿਕਸ ਮਾਰਕਸ ਦਾ ਹੋਊਗਾ, ਠੀਕ ਹੈ। ਸੋ ਤੁਸੀਂ ਅਗਰ ਪ੍ਰੋਜ਼ ਨਹੀਂ ਵੀ ਕਰਨੇ ਤਾਂ ਵੀ ਕੋਈ ਤੁਹਾਡਾ ਕੋਈ ਉਹ ਨਹੀਂ, ਤੁਸੀਂ ਤਾਂ ਵੀ ਆਰਾਮ ਨਾਲ ਪਾਸ ਹੋ ਜਾਓਗੇ। ਪੋਇਟਰੀ ਸੈਕਸ਼ਨ ਪੰਦਰਾਂ ਅੰਕਾਂ ਦਾ ਪਿਆ, ਤੁਸੀਂ ਇੱਥੋਂ ਹੀ ਪਾਸ ਹੋ ਰਹੇ ਹੋ। ਪੰਦਰਾਂ ਅੰਕਾਂ ਤੋਂ ਬਾਅਦ ਤੁਹਾਨੂੰ ਇੱਕ ਸਭ ਤੋਂ ਪੇਪਰ ਨੂੰ ਪਾਸ ਕਰਨ ਦੇ ਵਿੱਚ ਹੈਲਪ ਕਰੂਗਾ ਅਨਸੀਨ ਪੈਸੇਜ, ਪੈਰੇ ਦੇ ਵਿੱਚੋਂ ਆਨਸਰ ਲੱਭਣੇ। ਪੈਰੇ ਦੇ ਵਿੱਚੋਂ ਆਨਸਰ ਲੱਭਣੇ ਪੰਜ ਅੰਕਾਂ ਦਾ। ਇਹ ਪੰਜ ਅੰਕਾਂ ਦੇ ਵਿੱਚੋਂ ਤੁਹਾਨੂੰ ਪੈਰੇ 'ਚੋਂ ਆਨਸਰ ਆਰਾਮ ਨਾਲ ਲੱਭੇ ਜਾਂਦੇ ਹੁੰਦੇ ਨੇ। ਜੇ ਆਪਾਂ ਪੰਜ ਲਾ ਲਓ ਤਾਂ ਚਾਰ ਲਾ ਲਓ, ਉੱਪਰ ਪੰਦਰਾਂ ਬਣੇ ਸੀ, ਪੰਦਰਾਂ ਦੇ ਵਿੱਚ ਚਾਰ ਜੁੜੇ, ਉੱਨੀ ਨੰਬਰ ਤਾਂ ਇੱਥੇ ਬਣ ਰਹੇ ਨੇ, ਉੱਨੀ ਦੇ ਵਿੱਚ ਤੁਹਾਡੇ ਸੋਲਾਂ, ਠੀਕ ਹੈ। ਫਿਰ ਪਰਸਨਲ ਲੈਟਰ ਦੇ ਤੁਹਾਨੂੰ ਜਿਹੜੇ ਮੈਂ ਲਾਈਨਾਂ ਕਹੀਆਂ ਨੇ, ਤੁਸੀਂ ਉਹਨਾਂ ਜਿਹੜੀ ਮਰਜ਼ੀ ਪਰਸਨਲ ਲੈਟਰ ਆਵੇ ਉਹਦੇ ਵਿੱਚ ਤੁਸੀਂ ਲਾਈਨ ਐਡ ਕਰ ਦੋਗੇ ਤਾਂ ਤੁਹਾਨੂੰ ਦੋ ਤਿੰਨ ਅੰਕ ਆਰਾਮ ਨਾਲ ਉਹਦੇ ਵਿੱਚੋਂ ਮਿਲ ਜਾਣਗੇ। ਚਲੋ ਆਪਾਂ ਢਾਈ ਵੀ ਲਗਾਈਏ ਆਪਾਂ, ਤਾਂ ਆਪਣੇ ਉੱਨੀ ਬਣ ਗਏ ਸੀ, ਉੱਨੀ ਦੇ ਵਿੱਚ ਆਪਾਂ ਦੋ ਕਰੀਏ ਇੱਕੀ, ਫਿਰ ਉਸ ਤੋਂ ਬਾਅਦ ਤੁਹਾਡੇ ਕੰਜਕਸ਼ਨ, ਪ੍ਰੈਪੋਜੀਸ਼ਨ, ਪ੍ਰੈਪੋਜੀਸ਼ਨ 'ਚ ਦੇਖੋ ਤੁਹਾਡਾ ਤੁੱਕਾ ਵੀ ਲੱਗ ਜਾਂਦਾ, ਸਨੋਨੀਅਮ, ਐਂਟੋਨੀਅਮ, ਕੰਜਕਸ਼ਨ, ਕੰਜਕਸ਼ਨ ਅਤੇ ਪ੍ਰੈਪੋਜੀਸ਼ਨ 'ਚ ਤੁੱਕਾ ਲੱਗ ਜਾਂਦਾ, ਹੈ ਨਾ। ਅਤੇ ਸਨੋਨੀਅਮ ਨਰੇਸ਼ਨ ਹੈ, ਟੈਨ ਮਾਰਕਸ ਤੇ ਟੈਨ ਮਾਰਕਸ 'ਚ ਆਪਾਂ ਫਾਈਵ ਵੀ ਲਗਾਈਏ ਜੇ, ਅਤੇ ਇੱਕੀ ਦੇ ਵਿੱਚ ਫਾਈਵ ਪਲੱਸ ਕਰੇ ਤਾਂ ਹੋ ਗਏ ਆਪਣੇ ਟਵੰਟੀ ਸਿਕਸ। ਫਿਰ ਉਸ ਤੋਂ ਬਾਅਦ ਤੁਹਾਡੀ ਟਰਾਂਸਲੇਸ਼ਨ ਵੀ ਪਈ ਆ। ਮਤਲਬ ਕਿ ਜੇ ਤੁਸੀਂ ਪ੍ਰੋਜ਼ ਛੱਡ ਵੀ ਦਿੱਤੇ ਤਾਂ ਵੀ ਤੁਸੀਂ ਆਰਾਮ ਨਾਲ ਪਾਸ ਹੋ, ਆਰਾਮ ਨਾਲ। ਜੇ ਹਾਂ, ਜਿਹਨਾਂ ਨੂੰ ਲੱਗਦਾ ਕਿ ਅਸੀਂ ਪ੍ਰੋਜ਼ ਵੀ ਕਰਨੇ ਨੇ, ਤਾਂ ਤੁਸੀਂ ਕੋਈ ਤਿੰਨ ਪ੍ਰੋਜ਼ ਕਰੋ, ਚਾਰ ਦੇ ਨਾਲੋਂ ਤਿੰਨ ਪ੍ਰੋਜ਼ ਕਰਨੇ ਨੇ, ਅਤੇ ਪੋਇਟਰੀ ਸੈਕਸ਼ਨ ਵੀ ਕੋਈ ਤਿੰਨ ਕਰੋ। ਸੋ ਇਹ ਸੀ ਤੁਹਾਡਾ ਪਾਸਿੰਗ ਫਾਰਮੂਲਾ ਅਤੇ ਤੁਸੀਂ ਕਿਵੇਂ ਸ਼ੋਰਟ ਟਾਈਮ ਦੇ ਵਿੱਚ ਤਿਆਰੀ ਕਰਨੀ ਹੈ, ਠੀਕ ਹੈ। ਅਤੇ ਪਰਸਨਲ ਲੈਟਰ ਕੋਈ ਵੀ ਤੁਸੀਂ ਬਸ ਉਹ ਲਾਈਨਾਂ ਯਾਦ ਕਰ ਲਓ, ਉਹਦੇ ਵਿੱਚੋਂ ਜਿਹੜਾ ਮਰਜ਼ੀ ਆ ਜਾਓ, ਤੁਸੀਂ ਉਹ ਲਾਈਨ ਐਡ ਕਰ ਦਿਓ ਉਹਦੇ ਵਿੱਚ। ਅਤੇ ਬਾਕੀ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਦੀ ਗ੍ਰਾਮਰ ਦੇਖ ਲਓ, ਉਹਦੇ ਵਿੱਚੋਂ ਰਿਪੀਟ ਹੋਏ ਜਾਂਦੀ ਹੈ ਹਮੇਸ਼ਾ। ਅਤੇ ਅਨਸੀਨ ਪੈਸੇਜ ਦਾ ਤਾਂ ਕੋਈ ਮਰਜ਼ੀ ਪੈਸੇਜ ਆਵੇ, ਤੁਸੀਂ ਉਹਦੇ ਵਿੱਚੋਂ ਆਨਸਰ ਲੱਭਣੇ ਹੁੰਦੇ ਨੇ, ਅਤੇ ਟਰਾਂਸਲੇਸ਼ਨ ਵੀ ਪ੍ਰੀਵੀਅਸ ਐਗਜ਼ਾਮਸ ਵਾਲੀ ਆ ਜਾਣੀ ਹੁੰਦੀ ਆ, ਠੀਕ ਹੈ। ਸੋ ਇਹਦੇ ਨਾਲ ਤੁਸੀਂ ਆਪਣੀ ਤਿਆਰੀ ਕਰੋ। ਅਤੇ ਬਾਕੀ ਤੁਹਾਡੇ ਬਾਕੀ ਸਿਲੇਬਸ ਦੀਆਂ ਪੰਜਾਬੀ, ਪੰਜਾਬੀ ਲਿਟਰੇਚਰ, ਉਹ ਵੀ ਵੀਡੀਓਜ਼ ਆਲਰੇਡੀ ਚੈਨਲ 'ਤੇ ਅਪਲੋਡ ਨੇ, ਪਲੇਲਿਸਟ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਪੋਲੀਟੀਕਲ ਸਾਇੰਸ, ਠੀਕ ਹੈ, ਹਿਸਟਰੀ। Thanks.